ਥਣਾ ਥਣਾ ਨੂੰ ਦਿਖਾ ਦੇ ਹੱਥ ਲਾ ਕੇ, ਠੰਡੀ ਸੀਲ।
ਆ ਲਓ ਜੀ।
ਲੈ ਵੀ ਮਿੱਤਰੋ, ਚੈੱਕ ਕਰ ਲਓ ਤੁਸੀਂ, ਥਣਾ ਥਣਾ ਨੂੰ ਜਿਵੇਂ ਮਰਜ਼ੀ ਹੱਥ ਲਾਈ ਜਾਓ, ਪੂਰੀ ਠੰਡੀ ਸੀਲ ਹੈ।
ਜਾਵਾਂ ਵਧੀਆ ਜੀ।
ਨਿਗਾਹ ਮਗਰੋਂ ਨਿਗਾਹ ਮਾਰ ਲਓ ਤੁਸੀਂ, ਥਣ ਹਵਾਨੇ ਤੇ ਚੈੱਕ ਕਰ ਲਓ ਤੁਸੀਂ। ਹਜੇ ਤਾਂ ਢਿੱਲ ਢੁੱਲ ਪਈ ਹੈ, ਤਿਆਰ ਹੋ ਜੂਗੀ ਹਜੇ, ਅੱਠ ਤੋਂ ਦਸ ਦਿਨ ਲੈਣੇ ਨੇ ਹਜੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜੇ ਹਾਂ ਬਾਈ ਬਲਦੇਵ ਦੇ ਘਰੇ, ਪਿੰਡ ਝੋੜ ਦੇ ਵਿੱਚ ਖੜੇ ਹਾਂ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਕੋਲ ਨਾ ਪਹਿਲਣ ਝੋਟੀ ਵਿਕਾਊ ਆ, ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ, ਸਿੰਗ ਸੁੰਗ ਚੈੱਕ ਕਰ ਲਓ, ਬਹੁਤ ਸੋਹਣਾ ਸਿੰਗ ਆ, ਕੁੰਡਾ ਸਿੰਗ ਲੱਗਿਆ ਤੇ ਕੱਦ ਕਾਠ ਤੁਸੀਂ ਨਿਗਾਹ ਮਾਰੋ, ਬਹੁਤ ਸੋਹਣੇ ਕੱਦ ਕਾਠ ਦੀ ਹੈ।
ਆ ਜਾ ਲੰਘ ਜਾ।
ਵੀ ਬਾਹਲਾ ਚੰਗਾ ਕੱਦ ਵੀ ਨਹੀਂ ਆਪਾਂ ਕਹਿੰਦੇ ਤੇ ਬਾਹਲਾ ਛੋਟਾ ਵੀ ਨਹੀਂ ਆਪਾਂ ਕਹਿੰਦੇ ਕੱਦ। ਤੇ ਬਾਕੀ ਤੁਸੀਂ ਨਿਗਾਹ ਮਾਰੋ ਇੱਕ ਵਾਰੀ, ਤੁਹਾਨੂੰ ਆਪਾਂ ਮਗਰੋਂ ਵੀ ਚੈੱਕ ਕਰਾ ਦਿੰਨੇ ਆ। ਲੈ ਕਰੋ ਚੈੱਕ ਤੁਸੀਂ ਪਿੱਛੋਂ ਵੀ ਥਣ ਹਵਾਨੇ ਦੀ ਚੈੱਕ ਕਰ ਲਓ। ਬਾਕੀ ਆਪਾਂ ਸਾਰੀ ਜਾਣਕਾਰੀ ਨਾ ਵੀਰ ਤੋਂ ਲੈ ਕੇ ਦਿੰਨੇ ਆ, ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ, ਬਾਕੀ ਤੋਰ ਕੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਆਜੋ ਕਰਾਈਏ ਬਾਈ ਨਾਲ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਬੋਲਦੀ।
ਬਲਦੇਵ ਜੀ।
ਠੀਕ ਹੈ ਬਾਈ, ਆਪਾਂ ਝੋਟੀ ਦੀ ਡਿਟੇਲ ਦੇਣੀ ਹੈ, ਕਿਹੜੇ ਸੂਏ ਸੂਣਾ ਇਹਨੇ?
ਪਹਿਲੇ ਤੋਂ।
ਪਹਿਲੇ ਸੂਏ ਸੂਣਾ।
ਹਾਂ ਜੀ।
ਠੀਕ ਹੈ, ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਇਹ?
ਇਹ ਅੱਠ ਦਸ ਦਿਨਾਂ ਦੀ।
ਅੱਠ ਦਸ ਦਿਨ ਲੈ ਜੂਗੀ।
ਹਾਂ।
ਠੀਕ ਹੈ, ਉਹ ਠੰਡੀ ਸੀਲ ਹੈ ਬਾਈ?
ਹਾਂ, ਵਧੀਆ।
ਘਰ ਦੀ ਝੋਟੀ ਆ?
ਹਾਂ, ਘਰ ਦੀ ਝੋਟੀ।
ਘਰੇ ਰੱਖੀ ਸੀ ਨਾ?
ਹਾਂ ਹਾਂ।
ਤੇ ਮਾੜਾ ਹੱਥ ਹੁੱਥ ਲਾ ਕੇ ਦਿਖਾ ਦੇਂਗਾ?
ਹਾਂ ਹਾਂ।
ਲੈ ਥਣਾ ਥਣਾ ਨੂੰ ਦਿਖਾ ਦੇ ਹੱਥ ਲਾ ਕੇ, ਠੰਡੀ ਸੀਲ।
ਆ ਲਓ ਜੀ।
ਲੈ ਵੀ ਮਿੱਤਰੋ, ਚੈੱਕ ਕਰ ਲਓ ਤੁਸੀਂ, ਥਣਾ ਥਣਾ ਨੂੰ ਜਿਵੇਂ ਮਰਜ਼ੀ ਹੱਥ ਲਾਈ ਜਾਓ, ਪੂਰੀ ਠੰਡੀ ਸੀਲ ਹੈ।
ਜਾਵਾਂ ਵਧੀਆ ਜੀ।
ਨਿਗਾਹ ਮਾਰ ਲਓ ਤੁਸੀਂ ਤੇ ਕੱਦ ਕੂੜ ਕੱਦ ਕਾਠ ਤੁਸੀਂ ਚੈੱਕ ਕਰ ਲਓ, ਨਿਗਾਹ ਮਾਰੋ ਬਾਈ ਦੀ ਹਾਈਟ ਦੇ ਹਿਸਾਬ ਨਾਲ ਤੁਸੀਂ ਨਿਗਾਹ ਮਾਰ ਲਓ।
ਹਾਂ।
ਬਾਈ ਆਪਾਂ ਤੋਰ ਕੇ ਦਿਖਾ ਦਈਏ?
ਜਵਾ ਹਾਂ ਹਾਂ, ਤੋਰ ਕੇ ਵਿਖਾ ਦਿਓ।
ਲੈ ਤੋਰੀ ਕਰਾਂ ਮਾੜਾ, ਖੋਲੀ ਕਰਾਂ ਫਿਰ। ਲੈ ਵੀ ਦੋਸਤੋ, ਤੁਸੀਂ ਚੈੱਕ ਕਰ ਲਓ, ਤੋਰ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਮਗਰੋਂ ਨਿਗਾਹ ਮਾਰ ਲਓ ਤੁਸੀਂ, ਥਣ ਹਵਾਨੇ ਤੇ ਚੈੱਕ ਕਰ ਲਓ ਤੁਸੀਂ। ਹਜੇ ਤਾਂ ਢਿੱਲ ਢੁੱਲ ਪਈ ਹੈ, ਤਿਆਰ ਹੋ ਜੂਗੀ ਹਜੇ, ਅੱਠ ਤੋਂ ਦਸ ਦਿਨ ਲੈਣੇ ਨੇ ਹਜੇ। ਲੈ ਰੋਕੀ ਕਰਾਂ ਮਾੜਾ ਜਿਹਾ ਬਾਈ, ਰੋਕ ਕੇ ਦਿਖਾ ਦਈਏ ਆਪਾਂ। ਲੈ ਮੋੜ ਲਿਆ ਕਰਾਂ,
ਆ ਲਓ, ਆ ਜਾ ਜੀ।
ਲੈ ਮੋੜ ਲਿਆ ਕਰਾਂ। ਲੈ ਵੀ ਦੋਸਤੋ, ਇੱਕ ਵਾਰੀ ਹੋਰ ਚੈੱਕ ਕਰ ਲਓ ਤੁਸੀਂ, ਥਣ ਹਵਾਨੇ ਚੈੱਕ ਕਰ ਲਓ, ਥਣ ਵੀ ਸੋਹਣਾ ਲੱਗਿਆ, ਖਿੰਡਵੇਂ ਥਣ ਲੱਗੇ ਆ, ਕੱਲਾ ਕੱਲਾ ਥਣ ਦਿਖਦਾ। ਲੈ ਆਪਾਂ ਖੜੀ ਦੀ ਵੀ ਨਿਗਾਹ ਮਰਾ ਦਿੰਦੇ ਆ ਤੁਹਾਨੂੰ, ਲੱਗੋਂ ਵੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਲੈ ਮਾਰੋ ਨਿਗਾਹ ਕਰਾਂ ਥਣਾਂ ਤੇ, ਥੋੜੀ ਜਿਹੀ ਭਲੂਣ ਕਰਕੇ ਜਾਂਦੇ ਆ ਥਣ ਇਸ ਤਰ੍ਹਾਂ, ਮਗਰੋਂ ਵੀ ਮਾਰੋ ਨਿਗਾਹ ਤੁਸੀਂ। ਬਹੁਤ ਸੋਹਣੇ ਥਣ ਹਵਾਨੇ ਦੀ ਆ, ਢਿੱਲ ਢੁੱਲ ਪਈ ਆ ਜੇ, ਲੇਵਾ ਨੇ ਕੱਢਣਾ ਬਣਾਉਣਾ ਹਜੇ ਥਣ ਹਵਾਨਾ ਇਹਨੇ। ਹਾਂਜੀ ਬਾਈ ਜੀ, ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜੀ, ਫੋਨ ਤੇ ਕਰੋਗੇ?
ਹਾਂ ਜੀ, ਫੋਨ ਤੇ ਕਰ ਲਾਂਗੇ ਜੀ।
ਰੇਟ ਜਾਇਜ਼ ਕਰੋਗੇ ਨਾ ਬਈ?
ਹਾਂ ਜੀ, ਹਾਂ, ਜਾਇਜ਼ ਕਰ ਲਾਂਗੇ।
ਮਾਨਤਾਨ ਤਾਂ ਪੂਰਾ ਹੋਊਗਾ?
ਹਾਂ ਹਾਂ, ਪੂਰਾ।
ਕੋਈ ਵੀਡੀਓ ਵੇਖ ਕੇ ਆਉਂਦਾ ਵੀਰ ਭਰਾ, ਦੂਰੋਂ ਆਉਂਦਾ, ਖੁੱਲੇ ਦਿਲ ਨਾਲ ਮਾਨਤਾਨ ਤਾਂ ਕਰੋਗੇ ਨਾ?
ਹਾਂ ਹਾਂ, ਪੂਰਾ ਪੂਰਾ। ਹਾਂ ਹਾਂ।
ਠੀਕ ਹੈ, ਤੇ ਆਪਣਾ ਨੰਬਰ ਬੋਲਦੀ ਬਾਈ,
ਲੰਬਾ।
ਨੰਬਰ ਬੋਲਦੀ ਆ ਆਪਣਾ,
ਪਚਾਸੀ ਚਾਰ ਉਣੰਜਾ ਬਾਨਵੇਂ ਇੱਕ ਸੋਲਾਂ।
ਇੱਕ ਵਾਰੀ ਹੋਰ ਬੋਲ ਦੇ।
ਪਚਾਸੀ ਚਾਰ ਉਣੰਜਾ ਬਾਨਵੇਂ ਇੱਕ ਸੋਲਾਂ।
ਠੀਕ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਵੀਰ ਦੀ ਤੁਹਾਨੂੰ ਝੋਟੀ, ਜਰੂਰ ਦੱਸਿਓ ਕਮੈਂਟਾਂ 'ਚ। ਜੇ ਚੰਗੀ ਲੱਗਦੀ ਹੈ ਨਾ, ਵੀਰ ਦਾ ਆਪਾਂ ਨੰਬਰ ਲੈ ਤਾਂ ਸਕਰੀਨ ਤੇ ਵੀ ਨੰਬਰ ਚਲਾਵਾਂਗੇ, ਨਿਗਾਹ ਮਾਰ ਲਓ ਇੱਕ ਵਾਰੀ ਹੋਰ ਤੁਸੀਂ ਫੇਸਬੁੱਕ ਦੀ ਚੈੱਕ ਕਰ ਲਓ। ਬਹੁਤ ਸੋਹਣੇ ਕੁੰਡੇ ਸਿੰਗਾਂ ਦੀ ਆ ਤੇ ਕੱਦ ਕਾਠ ਵੀ ਨਿਗਾਹ ਮਾਰੋ ਤੁਸੀਂ। ਜੇ ਚੰਗੀ ਲੱਗਦੀ ਆ ਤੇ ਵੀਰ ਨਾਲ ਜਰੂਰ ਫੋਨ ਤੇ ਕੰਟੈਕਟ ਕਰਨਾ। ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਣਾ ਕਿੱਦਾਂ ਦੀ ਲੱਗੀ ਝੋਟੀ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਜੇ ਕਿਸੇ ਵੀਰ ਨੇ ਵੀਡੀਓ ਕਵਰ ਕਰਵਾਉਣੀ ਆਪਣੇ ਤੋਂ ਕਰਵਾ ਸਕਦਾ, ਬਾਇਓ ਵਿੱਚ ਨੰਬਰ ਦਿੱਤਾ ਹੋਇਆ ਆਪਣਾ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।